ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਅਮਾਨਤ ਕੌਰ, ਰਾਜਵੀਰ ਜਵੰਦਾ ਦੀ ਬੇਟੀ। ਆਉਣ ਵਾਲੀ ਜਿਹੜੀ ਫਿਲਮ ਹੈ, ਤੁਸੀਂ ਸਾਰਿਆਂ ਨੇ ਆਪਦੇ ਪਰਿਵਾਰ ਨਾਲ ਇਹ ਫਿਲਮ ਜ਼ਰੂਰ ਦੇਖਣੀ ਹੈ। ਧੰਨਵਾਦ।
ਅਮਾਨਤ ਦਾ ਬੋਲਣਾ, ਉਸ ਦਿਨ ਅੰਤਮ ਸ਼ਰਧਾਂਜਲੀ ਵਾਲੇ ਦਿਨ ਵੀ ਜਿਸ ਦਿਨ ਅਮਾਨਤ ਬੋਲੀ ਹੈ, ਤਾਂ ਉਹ ਅਸਰ ਬਹੁਤ ਬਹੁਤ ਜ਼ਿਆਦਾ ਅਸਰ ਵਾਲੇ ਬੋਲ ਸੀ ਉਹ। ਅੱਜ ਵੀ ਸਾਡੀ ਧੀ ਨੇ ਜੋ ਬੋਲਿਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮਹਾਰਾਜ ਅੱਗੇ ਇਹੀ ਅਰਦਾਸ ਹੈ ਕਿ ਜਿਨ੍ਹਾਂ ਚੈਨਲਾਂ ਤੇ ਰਾਜਵੀਰ ਬੋਲਦਾ ਸੀ, ਉਹਨਾਂ ਚੈਨਲਾਂ ਤੇ ਅਮਾਨਤ ਬੋਲੂਗੀ। ਆਪਾਂ ਸਾਰੇ ਮਿਲ ਕੇ ਜਿਸ ਜ਼ਰੀਏ ਵੀ ਆਪਾਂ ਮਦਦ ਕਰ ਸਕਦੇ ਹੋਏ ਨਾਲ ਉਹਨੂੰ ਅੱਗੇ ਤੋਰ ਸਕਦੇ ਹੋਏ ਹਨਾ, ਉਹ ਭਾਵੇਂ ਉਹਦੀ ਕਲਾ, ਬਹੁਤ ਸੋਹਣਾ ਗਾਉਂਦੀ ਆ ਅਮਾਨਤ। ਅਮਾਨਤ ਬਹੁਤ ਸੋਹਣਾ। ਹੁਣ ਵੀ ਜਦੋਂ ਕਦੇ ਉਹਨੂੰ ਕਹੀਦਾ ਨਾ, "ਪੁੱਤ, ਪਾਪਾ ਦਾ ਗੀਤ ਸੁਣਾ," ਤੇ ਹਜੇ ਥੋੜਾ ਸ਼ਰਮਾਉਂਦੀ ਜ਼ਰੂਰ ਹੈ, ਜਾ ਕੇ ਕਹਿ ਦਿੰਦੀ ਹੈ, "ਤਾਇਆ ਜੀ, ਮੈਂ ਅੰਦਰ ਕਮਰੇ 'ਚ ਜਾ ਕੇ ਆਵਾਜ਼ ਲਾਉਂਗੀ।" ਜਦੋਂ ਵੀ ਗਾਉਂਦੀ ਹੈ ਮਿੱਟੀ ਨਾ ਫਰੋਲ ਜੋਗੀਆ, ਤੇ ਏਦਾਂ ਹੀ ਲੱਗਦਾ ਜਿਵੇਂ ਰਾਜਵੀਰ ਦੀ ਆਵਾਜ਼ ਦਾ ਬਚਪਨ ਦਾ ਜਿਹੜਾ ਉਹ ਟੈਕਸਚਰ ਹੈ, ਉਹ ਸਾਨੂੰ ਸੁਣਨ ਨੂੰ ਮਿਲ ਰਿਹਾ। ਸੋ ਰਲ ਮਿਲ ਕੇ ਆਪਾਂ ਸਾਰਿਆਂ ਨੇ ਇਸ ਫਿਲਮ ਨੂੰ ਬਹੁਤ ਸੋਹਣੇ ਮੁਕਾਮ ਤੇ ਲੈ ਕੇ ਜਾਣਾ। ਸੋ ਜਿੰਨੇ ਵੀ ਆਰਟਿਸਟ ਸਾਰੇ ਇਸ ਫਿਲਮ ਨਾਲ ਜੁੜੇ ਹੋਏ ਆ, ਬਾਈ ਜੀ ਬੈਠੇ ਆ, ਸਾਰੇ ਧੀਰਾ ਬੈਠੇ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਆਪਾਂ ਆਉਣ ਵਾਲੇ ਦਿਨਾਂ 'ਚ ਸਾਰਿਆਂ ਨੇ ਮਿਲ ਕੇ ਹੋਰ ਬਹੁਤ ਸਾਰੇ ਇਵੈਂਟਸ ਕਰਨੇ ਨੇ, ਜਿੱਥੇ ਆਪਾਂ ਇਸ ਫਿਲਮ ਨੂੰ ਲੈ ਕੇ ਜਾਵਾਂਗੇ। ਤੇ ਪਰਿਵਾਰਾਂ ਨੂੰ ਜ਼ਰੂਰ ਬੇਨਤੀ ਹੈ, ਇਸ ਫਿਲਮ ਦੀ ਜਿਵੇਂ ਐਮੀ ਵੀ ਬੋਲਿਆ ਕਿ ਕਮਾਈ ਦਾ ਇੱਕ ਬਹੁਤ ਸੋਹਣਾ ਹਿੱਸਾ ਜਿਹੜਾ ਉਹ ਬੱਲੀ ਵੀਰ ਹੋਰਾਂ ਨੇ, ਰਕੇਸ਼ ਵੀਰ ਹੋਰਾਂ ਨੇ, ਇਹਨਾਂ ਦੀ ਸਾਰੀ ਟੀਮ ਨੇ ਇਹ ਡਿਸਾਈਡ ਕੀਤਾ ਕਿ ਇੱਕ ਸੋਹਣਾ ਹਿੱਸਾ ਜਿਹੜਾ ਫੈਮਿਲੀ ਤੱਕ ਆਪਾਂ ਪਹੁੰਚਦਾ ਕਰਨਾ ਹੈ। ਸੋ ਮੈਨੂੰ ਲੱਗਦਾ ਕਿ ਇਹ ਤਿਲ ਫੁੱਲ ਵੀ ਤੁਹਾਡੇ ਵੱਲੋਂ ਸਾਰੀ ਦੁਨੀਆ ਭਰ ਤੋਂ ਜਿੱਥੇ ਜਿੱਥੇ ਓਵਰਸੀਜ਼ ਬੈਠੇ ਹੋ, ਉਹ ਆਪਣੀਆਂ ਟਿਕਟਸ ਰਾਹੀਂ, ਆਪਣੀ ਹਾਜ਼ਰੀ ਰਾਹੀਂ ਤੇ ਉਹ ਘਰ ਤੱਕ ਪਹੁੰਚਣਾ ਚਾਹੀਦਾ। ਸੋ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਸਾਰਿਆਂ ਦਾ।